ਆ ਵੀ ਸਾਥੋ ਸਸਰੀਗਾਲ ਮਾਨ ਦੇ ਵਿੱਚ ਇੱਕ ਦੋ ਸਵਾਲ ਸੀ ਦੋ ਗੱਲਾਂ ਕਰਨੀਆਂ ਇੱਕ ਤਾਂ ਜਿਹੜਾ ਫਟੇਗੜ ਸਾਹਿਬ ਨੂੰ ਲੋਕ ਜਾ ਰਹੇ ਨੇ ਪਿੰਡਾਂ ਦੇ ਵਿੱਚੋਂ ਲੰਗਰ ਇਕੱਠਾ ਕਰਕੇ ਲਿਆ ਕੇ ਉਹਨਾਂ ਨੂੰ ਬੇਨਤੀ ਕਰਨੀ ਹੈ ਇੱਕ ਜਿਹੜਾ ਡੱਲੇ ਵਾਲ ਸਾਹਿਬ ਬੈਠੇ ਆ ਬਾਰਡਰ ਤੇ ਉਹਨਾਂ ਪ੍ਰਤੀ ਪਹਿਲਾਂ ਡੱਲੇ ਵਾਲ ਸਾਹਿਬ ਬੈਠੇ ਆ ਬਾਰਡਰ ਤੇ ਉਹਨਾਂ ਪ੍ਰਤੀ ਗੱਲ ਕਰਦੇ ਆ ਮੇਰਾ ਪਿੰਡ ਜਿਹੜਾ ਫੂਲੇ ਵਾਲਾ ਤਹਿਸੀਲ ਫੂਲ ਜ਼ਿਲ੍ਹਾ ਬਠਿੰਡਾ ਜਿਹੜੀਆਂ ਸਾਡੇ ਏਰੀਏ ਸਾਡੇ ਬਲਾਕ ਫੂਲ ਦੇ ਵਿੱਚ ਜਥੇਬੰਦੀ ਆ ਉਹ ਟਿਕਾਉਂਦਾ ਜਥੇਬੰਦੀ ਆ ਜਾਰੇ ਵਰਕਰ ਉਹਦੇ ਆ ਸਾਡੇ ਲੀਡਰ ਵੀ ਜਾਰੇ ਉਹਦੀ ਆ ਮੇਰੀ ਬੇਨਤੀ ਇਹ ਆ ਯਾਰਾ ਵੀ ਜਦੋਂ ਅਸੀਂ ਦਿੱਲੀ ਕੋਲ ਲੜਿਆ ਸੀ ਸਾਰੀਆਂ ਜਥੇਬੰਦੀਆਂ ਨੇ ਮਜ਼ਦੂਰ ਕਿਸਾਨ ਵਿੱਚੇ Hindu ਭਰਾ ਸਾਡੇ ਨਾਲ ਸੀ ਉਥੋਂ ਸਰਕਾਰ ਸਾਡੇ ਨਾਲ ਵਾਅਦਾ ਕਰਕੇ ਮੁੱਕਰ ਗਈ ਜਿਹੜੇ ਸਾਡੇ ਨਾਲ ਵਾਅਦੇ ਸੀਗੇ ਉਹ ਮੁੱਕਰ ਗਈ ਡੱਲੇ ਆ ਹੁਣ ਉਹਨਾਂ ਦੀ ਖਾਤਰ ਬਹਿ ਗਿਆ ਧਰਨੇ ਤੇ ਦੂਜੀਆਂ ਜਥੇਬੰਦੀਆਂ ਸਾਰੀਆਂ ਕੰਮ ਕਰਨੀ ਨਹੀਂ ਸੁੱਤੀਆਂ ਪਈਆਂ ਜਦੋਂ ਪਿੰਡਾਂ ਚ ਤੋਂ ਉਹਨਾਂ ਨੇ ਵਿਗਦਾ ਸੀ ਪਿੰਡਾਂ ਦੇ ਆੜਤਗੇ ਸੀ ਪਿੰਡਾਂ ਦੇ ਜ਼ਿਮੀਦਾਰ ਸੀ ਉੱਥੇ ਜਾ ਕੇ ਅਸੀਂ ਰੌਲੇ ਪਵਾਏ ਵੱਧ ਤੋਂ ਵੱਧ ਜਥੇਬੰਦਗਾਂ ਨੇ ਕਿਹਾ ਬਈ ਕਾਟ ਨਹੀਂ ਦੇਣੀ ਝੋਨਾ ਭਰਦਾ ਪਰ ਉਹ ਨਹੀਂ ਭਰਦਾ ਨਾ ਪਰੇ ਹਰੇਕ ਦਾ ਹੱਲ ਕੋਈ ਨਹੀਂ ਸੀ ਉਹ ਕਾਟ ਦੇਣੀ ਪੈਣੀ ਸੀ ਝੋਨਾ ਦਾ ਹੀ ਲਾਇਆ ਭਾਦੋਂ ਚ ਮੱਕੀ ਵਾਲੇ ਚ ਝੋਨਾ ਲਾਇਆ 26 ਝੋਨਾ ਜਮਾ ਮਾੜਾ ਨਹੀਂ 26 ਝੋਨਾ ਜਿਹੜਾ ਟਾਈਮ ਤੇ ਲੱਗਿਆ ਸੀ ਪੂਸੇ ਝੋਨੇ ਨਾਲੋਂ ਝਾੜ ਵੱਧ ਸੀ ਉਹਦਾ ਮੌਸਰ ਘਟ ਆਇਆ ਆਮ ਬਿਖਿਆ ਜਿਹੜਾ ਲੱਗਿਆ ਸੀ ਭਾਦੋਂ ਚ ਮੱਕੀ ਵੱਢ ਕੇ ਬਾਈ ਉਹਦਾ ਮੌਇਸਚਰ ਜ਼ਿਆਦਾ ਸੀਗਾ ਝਾੜੂ ਉਹਦਾ ਵੀ ਵੱਧ ਸੀ ਤੇ ਜਦੋਂ ਬਾਈ ਮੌਇਸਚਰ ਜਾ ਰਹੇ ਸੀ ਸਾਈਲਰਾਂ ਵਾਲਿਆਂ ਨੂੰ ਘਾਟਾ ਪੈਂਦਾ ਚਾਹੇ ਦਾ ਗੌਰਮੈਂਟ ਨਾਲ-ਨਾਲ ਇਹ ਗੱਲ ਕਰਦੀ ਵੀ 2600 ਨਾਲ ਸੀ ਗੌਰਮੈਂਟ ਨੂੰ ਤਾਂ 66 ਕਿਲੋ ਚਾੜ ਲੈਂਦੀ ਐ ਸਾਈਲਰਾਂ ਵਾਲਿਆਂ ਤੋਂ ਕੱਢੇ ਵੀ ਉਹਨਾਂ ਤੋਂ ਬਾਈ 64 ਕਿਲੋ ਲੈਣ ਲੱਗ ਜਾਂਦੀ ਜਿਹੇ ਜੀ ਉਹਨਾਂ ਦੀ ਘਾਟ ਵਾੜ ਸੀ ਪੂਰੀ ਹੋ ਜਾਂਦੀ ਹੁਣ ਆਪਾਂ ਆਉਣਿਆਂ ਗੱਲ ਦੇ ਡੱਲੇ ਆਲ ਦੀ ਤੇ ਡੱਲੇ ਆਲ ਬੈਠਾ ਧਰਨੇ ਤੇ ਸਾਡੇ ਜਥੇ ਬੰਦਗਾਂ ਜਿਹੜੀਆਂ ਦੂਜੀਆਂ ਉਹ ਉਹਦੇ سپورਟ ਨਹੀਂ ਕਰ ਰਹੀਆਂ ਚਾਹੇ ਤਾਂ ਸਾਨੂੰ ਇਸ ਗੱਲ ਦਾ ਜਵਾਬ ਦੇਣ ਵੀ ਉਹਦੇ ਚ ਆ ਨਕਸ਼ਾ ਪਈ ਅਸੀਂ ਤਾਂ ਨਹੀਂ ਜਾਂਦੇ ਸਾਡੇ ਮਨ ਨੂੰ ਸੰਤੁਸ਼ਟੀ ਹੋ ਜਾਏ ਮੈਨੂੰ ਬਹੁਤ ਲੋਕਾਂ ਨੇ ਪੁੱਛਿਆ ਵੀ ਯਾਰ ਆਪਾਂ ਕਿਉਂ ਨਹੀਂ ਜਾਂਦੇ ਹਾਲਾਂਕਿ ਮੈਂ ਬੀਕੇ ਜੀ ਦਿਖਾਉਂਦਾ ਵਾ ਇੱਕ ਮੈਂਬਰਾਂ ਪਿੰਡ ਤੌਰ ਤੇ ਸਾਡੇ ਦੋ ਜੱਥੇ ਬੰਦਗਾਂ ਨਾਲ ਪਿੰਡ ਦੀ ਗੱਲ ਕਰੂੰਗਾ ਬਾਹਰ ਦੀ ਨਹੀਂ ਇਹ ਦੋ ਜੱਥੇ ਬੰਦਗਾਂ ਮਣਗੀਆਂ ਟਿਕਾਉਂਦਾ ਦੀ ਇੱਕ ਨੂੰ ਤਾਂ ਪਿਛਲੀ ਵਾਰੀ ਕਣਕ ਵੇਲੇ ਫੰਡ ਇਕੱਠਾ ਕਰਕੇ ਤਾਂ 300 ਰੁਪਇਆ ਕਿੱਲੇ ਦਾ ਸਾਰੇ ਪਿੰਡ ਨੇ ਖੁਸ਼ ਹੋ ਕੇ ਪੈਸੇ ਦਿੱਤੇ ਹੁਣ ਫੇਰ ਦੁੰਨੇ ਤਰਪੀਆਂ ਦੁੰਨਾ ਨੂੰ ਹੁਣ ਫੇਰ ਫੰਡ ਦਿੱਤਾ ਕਿਸੇ ਨੇ ਨਹੀਂ ਕਿਹਾ ਵੀ ਮੈਂ ਫਲਾਨੇ ਨੂੰ ਦੇਤਾ ਜਾਂ ਤੇ ਹੌਕਣੇ ਨੂੰ ਦੇਤਾ ਹਾਲਾਂਕਿ ਇੱਕ हट ਗਏ ਉਹਨਾਂ ਨੇ ਪਰ ਇਕੱਠਾ ਕਰਾਇਆ ਕਿ ਇਹਨੇ ਚਲ ਰਹਿਣ ਦਿਓ ਇਸ ਗੱਲ ਦੇ ਵੀ ਨਹੀਂ ਜਾਂਦੇ ਜਿੱਦਾਂ ਦੱਲੇ ਵਾਲ ਮਰ ਗਿਆ ਉੱਥੇ ਬੈਠਾ ਉਸ ਦਿਨ ਤੁਸੀਂ ਸਾਰੇ ਪੰਜਾਬ ਨੂੰ ਚੱਕ ਲੈਣਾ ਸਿਰ ਤੇ ਫੇਰ ਸੋਨੂ ਪਿੰਡਾਂ ਦੇ ਵਿੱਚ ਲੋਕਾਂ ਨੇ ਫੰਡ ਦਾ ਕੀ ਸੋਨੂ ਬੜ ਨਹੀਂ ਦੇਣਾ ਨਾ ਲੀਡਰਾਂ ਨੂੰ ਤੁਹਾਡਾ ਹੱਕ ਮੰਨਦਾ ਜੇ ਤਾਂ ਉਹਦੀ ਸਪੋਰਟ ਕਰੋ ਨਹੀਂ ਉਹਦੀ ਸਪੋਰਟ ਕਰਨੀ ਤੁਸੀਂ ਅੱਡ ਕੋਈ ਆਪਦਾ ਸਿਸਟਮ ਤਿਆਰ ਕਰੋ ਅਸੀਂ ਦੱਸੋ ਵੀ ਅਸੀਂ ਵੀ ਲੜਦੇ ਹਾਂ ਭਾਈ ਸਾਡਾ ਹਾਲ ਲੱਗ ਚੱਲੀ ਜਾਂਦਾ ਬਾਦਨਾ ਢੱਲੇਵਾ ਤੋਂ ਇਸ ਗੱਲ ਦੀ ਅਲਰਜੀ ਮੰਨਦੇ ਵੀ ਉਹ ਸਿੱਖ ਲੀਡਰ ਆ ਇੱਕ ਹਾਲਾਂਕਿ ਉਹਨੇ ਕੋਈ ਉੱਥੇ ਕਿਸੇ ਨੂੰ ਅੰਮਰ ਦ ਸੰਚਾਰ ਨਹੀਂ ਕਰਾਇਆ ਕਿਸੇ ਨੂੰ ਇਹ ਨਹੀਂ ਕਿਹਾ ਵੀ ਤੁਸੀਂ ਸਿੱਖੀ ਅਪਣਾਓ ਸਿਰਪੋਰਾ ਸਰੂਪ ਸਿੱਖੀ ਚ ਅੱਧੇ ਦਾ ਉਹ ਤੋਂ ਇਸ ਗੱਲ ਦੀ ਅਲਰਜੀ ਤੇ ਆ ਵੀ ਆਪਾਂ ਸਪੋਰਟ ਨਹੀਂ ਕਰਨੀ ਦੂਜੀ ਗੱਲ ਜੇ ਉਹ ਚ ਨੁਕਸ ਲੱਖ ਹੋਣਗੇ ਭਾਈ ਪੰਜਾਬ ਖਾਤਰਾ ਜੋ ਲੜਦਾ ਸਾਡਾ ਜਾਣਦਾ ਫਰਜ਼ ਬਣਦਾ ਸਾਡੇ ਪਿੰਡ ਦੇ ਵਿੱਚੋਂ ਮੈਂ ਤਾਂ ਜਾਊਂਗਾ ਸਾਡੇ ਪਿੰਡ ਦੇ ਵਿੱਚੋਂ ਜਿਹੜੇ ਕਿਸੇ ਨੇ ਹੋਰ ਜਾਣਾ ਮੇਰੇ ਨਾਲ ਸੰਪਰਕ ਕਰ ਲੈ ਤੀਜੀ ਗੱਲ ਜਥੇਬੰਦਗਾਂ ਨੂੰ ਇਹ ਦੱਸਣੀ ਚਾਹਣਾ ਜਿੱਥੇ ਤਾਂ 4 ਰੁਪਈਆ ਦੀ ਗੱਲ ਹੁੰਦੀ ਆ ਕੋਈ ਕਿਸੇ ਦੇ ਮੁੱਕਰ ਗਿਆ ਉੱਥੇ ਤਾਂ ਹੀ ਬੇਚੜ ਜਾਣੇ ਆ ਜਾ ਕੇ ਜਿੱਥੇ ਸਰਕਾਰ ਨਾਲ ਪੰਗਾ ਲੈਣ ਦਾ ਟਾਈਮ ਆ ਉੱਥੇ ਤੁਸੀਂ ਕੰਬ ਕਰਨੀ ਨੀਂਦ ਸੁੱਤੀ ਪਈਓ ਹੁਣ ਤੁਸੀਂ ਜਾਂਦੇ ਨਹੀਂ ਕਿਸੇ ਪਾਸੇ ਪਿੰਡਾਂ ਦੇ ਵਿੱਚ ਸੈਦਰਾਆਂ ਵਾਲਿਆਂ ਨਾਲ ਆੜਤਾਂ ਨਾਲ ਹੋਰ ਚੀਜ਼ਾਂ ਨਾਲ ਸੰਗ ਫਸਾਉਣ ਨੂੰ ਬਿਹਾਰ ਕਿਉਂ ਲੋਕਾਂ ਦੇ ਤੇ ਇੱਕ ਵਾਰ ਫਤੇਗੜ ਸਾਹਿਬ ਵਾਲਿਆਂ ਨੂੰ ਬੇਨਤੀ ਕਰਨਾ ਵੀ ਤੁਸੀਂ ਦੇਖੋ ਪਿੰਡਾਂ ਦੇ ਵਿੱਚੋਂ ਲੰਗਰ ਵਾਸਤੇ ਰਸਤੇ ਇਕੱਠੀਆਂ ਕਰਦੇ ਹੋ ਤੁਹਾਨੂੰ ਕੋਈ ਜਵਾਬ ਨਹੀਂ ਦਿੰਦਾ ਪਰ ਜੇ ਸਾਡੀ ਕਿਸਾਨੀ ਨਾ ਬਚੀ ਸੋ ਨੂੰ ਇਹ ਕਿਸੇ ਨੇ ਕੋਸਾ ਦਾਨ ਕਰਨ ਨੂੰ ਕੀ ਜੁਆਵ ਦੇ ਖਾਣ ਨੂੰ ਨਾ ਕੋਸਾ ਦਾ ਦਾਨ ਕੋਈ ਕੀ ਕਰੂ ਤੁਸੀਂ ਫਤੇਗੜ ਸਾਹਿਬ ਜਾਣਦੇ ਹੋ ਵਧੀਆ ਗੱਲ ਆ এবੜੀ ਜਾਣਦੇ ਹੋ ਗਾਣੂ ਵੀ ਜਾਇਆ ਕਰਾਂਗੇ ਪਰ ਏਕਦੀ ਫਤੇਗੜ ਸਾਹਿਬ ਦੇ ਨਾਲ ਨਾਲ ਅਸੀਂ ਉੱਥੇ ਬਾਦਰ ਦੇ ਵੀ ਜਾਈਏ ਉੱਥੇ ਲੰਗਰ ਦੀ ਵੱਦ ਲੋੜ ਆ ਫਤੇਗੜ ਸਾਹਿਬ ਨਾਲੋਂ ਫਤੇਗੜ ਸਾਹਿਬ ਬਹੁਤ ਲੰਗਰ ਜਾਂਦਾ ਉਹਦੇ ਜੋ 20% ਅਸੀਂ ਇਧਰ ਨੂੰ ਵੀ ਜਾਈਏ ਇਹ ਮੇਰੀ ਹੱਥ ਵੰਨ ਕੇ ਬੇਨਤੀ ਆ ਇਹਨੂੰ ਧਰਮ ਦਾ ਮੁੱਦਾ ਨਾ ਬਣਾ ਦਿਓ ਵੀ ਇਹ ਫਤੇਗੜ ਸਾਹਿਬ ਦੇ ਵਿਰੋਧੀ ਆ ਹਾਲਾਂਕਿ ਗੁਰੂ ਸਾਹਿਬ ਜਬਰ ਦੇ ਖਿਲਾਫ ਲੜੇ ਸੀ ਭਈ ਜਿਹੜਾ ਜ਼ਬਰ ਕਰਦਾ ਉਹਦੇ ਸੀ ਉਲਟ ਚੱਲਣਾ ਤੇ ਸਰਕਾਰ ਵੀ ਸਾਡੇ ਨਾਲ ਜ਼ਬਰ ਕਰ ਰਹੀ ਆ ਸਾਨੂੰ ਉੱਥੇ ਜਾਣਾ ਚਾਹੀਦਾ ਤੇ ਪਿੰਡਾਂ ਦੇ ਵਿੱਚੋਂ ਆਪ ਮਾਰੇ ਲੋਕਾਂ ਨੂੰ ਉੱਠ ਕੇ ਡੱਲੇਵਾਲ ਸਾਹਿਬ ਦੇ ਧਰਨੇ ਨੂੰ ਡੱਲੇਵਾਲ ਸਾਹਿਬ ਦਾ ਧਰਨਾ ਨਹੀਂ ਮੰਨਣਾ ਚਾਹੀਦਾ ਇਹ ਸਾਡੇ ਪੰਜਾਬ ਦਾ ਧਰਨਾ ਹੈ ਇਹ ਜਥੇਬੰਦਗਾ ਇਹ ਲੀਡਰ ਇਹ ਸਾਰੇ ਆਪੋ ਆਪਣਾ ਏਰਗਾ ਤਿਆਰ ਕਰਦੇ ਆ ਵੀ ਇਹ ਮੇਰੇ ਬੰਦੇ ਆ ਇਹ ਮੇਰੇ ਬੰਦੇ ਆ ਸਾਡੇ ਵਾਸਤੇ ਉਹ ਲੀਡਰ ਆ ਜਿਹੜਾ ਪੰਜਾਬ ਖਾਤਰ ਲੜਦਾ ਸਾਨੂੰ ਚਾਹੇ ਮੈਂ ਬੀਕੇਯੂ ਦਿਖਾਉਂਦਾ ਦਾ ਵਰਕਰ ਆ ਪਰ ਮੈਂ ਜਥੇ ਡੱਲੇਵਾਲ ਨੂੰ ਅੱਜ ਲੀਡਰ ਮੰਨਦਾ ਪੰਜਾਬ ਦਾ ਤੇ ਉਹਦੀ ਖਾਤਰ ਜਾਣਾ ਚਾਹੀਦਾ ਸਾਰਿਆਂ ਨੂੰ ਅਪੀਲ ਆ ਵੀ ਜਾਓ ਤੇ ਦੂਜੀ ਜਥੇਬੰਦ ਕਾਨੂੰਨ ਮੈਂ ਫੇਰ ਬੇਨਤੀ ਕਰਨਾ ਚਾਹੀਦਾ ਜਵਾਬ ਦਿਓ ਵੀ ਇਹ ਹੀ ਜਾਂਦੇ ਕਿਉਂ ਨਹੀਂ ਸਾਰੇ ਲੀਡਰ ਮੂਰੇ ਆ ਹੁਣ ਪਿੰਡਾਂ ਦੇ ਵਿੱਚ ਵਰਕਿੰਗ ਕਰਮ ਜੇ ਫੇਸਬੁੱਕ ਰਾਹੀਂ ਜੋ ਵੀ ਪਲੇਟਫਾਰਮ ਚਾਹੇ ਉਹ ਬੰਦੇ ਦੀ ਸਪੋਰਟ ਕਰਨ ਜੇ ਤੇ ਉਹ ਮਰ ਗਿਆ ਯਾਰ ਫੇਰ ਤੁਸੀਂ ਭੱਜੇ ਫਿਰਨਾ ਸਾਰਿਆਂ ਨੇ ਤੇ ਹਿੰਦੂ ਭਰਾਵਾਂ ਨੂੰ ਵੀ ਬੇਨਤੀ ਆ ਸੈਲਰਾਂ ਵਾਲਾ ਨੂੰ ਵੀ ਆਰਤੀਆਂ ਨੂੰ ਵੀ ਜਿੱਦਾਂ ਕਿਸਾਨੀ ਮਰ ਗਈ ਮਾਰ ਸਾਰਿਆਂ ਨੇ ਜਾਣਾ ਇਸ ਗੱਲ ਦਾ ਇਹ ਪੱਥਰ ਦੇ ਲੀਕ ਆ ਇੱਕ ਇਹ ਇਫਤੋਂ ਦਾ ਜਿਹੜਾ ਹੁਣ ਅਸਲੀ ਸਮਾਂ ਲੜਨ ਦਾ ਸਰਕਾਰ ਨਾਲ ਆ ਉਹਦਾ ਸਾਥ ਦੇਣਾ ਚਾਹੀਦਾ ਧੰਨਵਾਦ ਸਾਰਿਆਂ ਦਾ ਠੀਕ ਆ ਬਈ